ਅ, ਅੱਜ ਨਗਰ ਬਤੂਰਿਆਂ ਦੇ ਵਿੱਚ, ਹਲਕਾ ਨਕੋਦਰ 'ਚ ਇੱਕ ਬਹੁਤ ਨਿਵੇਕਲਾ ਉਪਰਾਲਾ ਨਗਰ ਪੰਚਾਇਤ ਵੱਲੋਂ ਕੀਤਾ ਗਿਆ ਔਰ ਜਿਹੜਾ ਬਾਕੀ ਨਗਰਾਂ ਵਾਸਤੇ ਵੀ ਇੱਕ ਐਗਜ਼ਾਮਪਲ ਆ, ਇੱਕ ਮਿਸਾਲ ਆ ਕਿ ਉਹਨਾਂ ਨੇ ਆਪਣੇ ਬੱਚਿਆਂ ਵਾਸਤੇ ਪਿੰਡ ਦੇ ਵਿੱਚ ਹੀ ਇੱਕ ਟਿਊਸ਼ਨ ਸੈਂਟਰ ਖੋਲ੍ਹਿਆ, ਜਿਹਦੇ ਵਿੱਚ ਬਹੁਤ ਅ, ਤੀਸਰੀ ਕਲਾਸ ਤੋਂ ਲੈ ਕੇ ਔਰ ਜਿੰਨੀ ਵੀ ਹਾਇਰ ਐਜੂਕੇਸ਼ਨ ਤੱਕ ਬੱਚੇ ਆਉਣਾ ਚਾਹਣ, ਉਹਦੇ ਵਿੱਚ ਆ ਸਕਦੇ ਆ। ਔਰ ਬੜੀ ਮਾਮੂਲੀ ਜਿਹੀ ਫੀਸ ਉਹਨਾਂ ਨੇ ਦੋ ਸੌ ਰੁਪਏ ਰੱਖੀ ਆ, ਸਿਰਫ ਆਪਣਾ ਅ, ਜਿਹੜੇ ਉਹਨਾਂ ਦੇ ਅ, ਰੱਖ ਰਖਾਵ ਵਾਸਤੇ। ਅਦਰਵਾਈਜ਼ ਉਹਨਾਂ ਨੇ ਇਹ ਆਪਣਾ ਨੇਕ ਉਪਰਾਲਾ ਜਿਹੜਾ ਚੈਰਿਟੀ ਦੇ ਵਿੱਚ ਕੀਤਾ ਹੈ ਕਿ ਬੱਚਿਆਂ ਨੂੰ ਅਗਾਂਹ ਵਧੂ ਸੋਚ ਦੇ ਮਾਲਕ ਬਣਾਉਣ ਵਾਸਤੇ, ਉਹਨਾਂ ਨੂੰ ਆਪਣੀ ਪੜ੍ਹਾਈ ਦੇ ਵਿੱਚ ਆ ਰਹੀਆਂ ਦਿੱਕਤਾਂ ਨੂੰ ਠੀਕ ਕਰਨ ਵਾਸਤੇ, ਉਹਨਾਂ ਨੂੰ ਪੜ੍ਹਾਈ ਵਾਸਤੇ ਮੋਟੀਵੇਸ਼ਨ ਕਰਨ ਵਾਸਤੇ ਔਰ ਬਹੁਤ ਸਾਰੀਆਂ ਹੋਰ ਮੋਰਲ ਸਿੱਖਿਆਵਾਂ ਜਿਹੜੀਆਂ ਆ, ਉਹ ਦੇਣ ਵਾਸਤੇ ਉਹਨਾਂ ਨੇ ਟਿਊਸ਼ਨ ਸੈਂਟਰ ਖੋਲ੍ਹਿਆ। ਮੈਂ ਸਾਰੇ ਨਗਰ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ ਔਰ ਇਹਨਾਂ ਦੇ ਇਸ ਅ, ਕਦਮ ਨੂੰ ਮੈਂ ਜਿਹੜਾ ਉਹ ਐਪਰੀਸ਼ੀਏਟ ਕਰਦੀ ਹਾਂ, ਵਧਾਈ ਦਿੰਦੀ ਹਾਂ। ਔਰ ਬਹੁਤ ਸਾਰੀਆਂ ਇਹ ਇਹ ਜਿਹੜੀ ਇਹੋ ਜਿਹੀ ਇੱਕ ਐਗਜ਼ਾਮਪਲ ਇਹਨਾਂ ਨੇ ਸੈੱਟ ਕੀਤੀ ਆ ਔਰ ਮੈਂ ਬਾਕੀ ਨਗਰਾਂ ਵਿੱਚ ਵੀ ਚਾਹੂੰਗੀ ਔਰ ਉਹਨਾਂ ਨੂੰ ਵੀ ਇਹਨਾਂ ਦੇ ਬਾਰੇ ਦੱਸੂੰਗੀ ਕਿ ਤੁਸੀਂ ਵੀ ਆਪਣੇ ਬੱਚਿਆਂ ਵਾਸਤੇ ਇਹੋ ਜਿਹੇ ਨਿਵੇਕਲੇ ਕੰਮ ਕਰ ਸਕਦੇ ਹੋ। ਧੰਨਵਾਦ।
ਧੰਨਵਾਦ।
ਜੀ, ਓਕੇ ਜੀ, ਸਤਿ ਸ਼੍ਰੀ ਅਕਾਲ।
ਜੀ ਮੈਮ।
ਹਾਂਜੀ, ਅ, ਅੱਜ ਨਗਰ ਬਤੂਰਿਆਂ ਦੇ ਵਿੱਚ, ਹਲਕਾ ਨਕੋਦਰ 'ਚ ਇੱਕ ਬਹੁਤ ਨਿਵੇਕਲਾ ਉਪਰਾਲਾ ਨਗਰ ਪੰਚਾਇਤ ਵੱਲੋਂ ਕੀਤਾ ਗਿਆ ਔਰ ਜਿਹੜਾ ਬਾਕੀ ਨਗਰਾਂ ਵਾਸਤੇ ਵੀ ਇੱਕ ਐਗਜ਼ਾਮਪਲ ਆ, ਇੱਕ ਮਿਸਾਲ ਆ ਕਿ ਉਹਨਾਂ ਨੇ ਆਪਣੇ ਬੱਚਿਆਂ ਵਾਸਤੇ ਪਿੰਡ ਦੇ ਵਿੱਚ ਹੀ ਇੱਕ ਟਿਊਸ਼ਨ ਸੈਂਟਰ ਖੋਲ੍ਹਿਆ, ਜਿਹਦੇ ਵਿੱਚ ਬਹੁਤ ਅ, ਤੀਸਰੀ ਕਲਾਸ ਤੋਂ ਲੈ ਕੇ ਔਰ ਜਿੰਨੀ ਵੀ ਹਾਇਰ ਐਜੂਕੇਸ਼ਨ ਤੱਕ ਬੱਚੇ ਆਉਣਾ ਚਾਹਣ, ਉਹਦੇ ਵਿੱਚ ਆ ਸਕਦੇ ਆ। ਔਰ ਬੜੀ ਮਾਮੂਲੀ ਜਿਹੀ ਫੀਸ ਉਹਨਾਂ ਨੇ ਦੋ ਸੌ ਰੁਪਏ ਰੱਖੀ ਆ, ਸਿਰਫ ਆਪਣਾ ਅ, ਜਿਹੜੇ ਉਹਨਾਂ ਦੇ ਅ, ਰੱਖ ਰਖਾਵ ਵਾਸਤੇ। ਅਦਰਵਾਈਜ਼ ਉਹਨਾਂ ਨੇ ਇਹ ਆਪਣਾ ਨੇਕ ਉਪਰਾਲਾ ਜਿਹੜਾ ਚੈਰਿਟੀ ਦੇ ਵਿੱਚ ਕੀਤਾ ਹੈ ਕਿ ਬੱਚਿਆਂ ਨੂੰ ਅਗਾਂਹ ਵਧੂ ਸੋਚ ਦੇ ਮਾਲਕ ਬਣਾਉਣ ਵਾਸਤੇ, ਉਹਨਾਂ ਨੂੰ ਆਪਣੀ ਪੜ੍ਹਾਈ ਦੇ ਵਿੱਚ ਆ ਰਹੀਆਂ ਦਿੱਕਤਾਂ ਨੂੰ ਠੀਕ ਕਰਨ ਵਾਸਤੇ, ਉਹਨਾਂ ਨੂੰ ਪੜ੍ਹਾਈ ਵਾਸਤੇ ਮੋਟੀਵੇਸ਼ਨ ਕਰਨ ਵਾਸਤੇ ਔਰ ਬਹੁਤ ਸਾਰੀਆਂ ਹੋਰ ਮੋਰਲ ਸਿੱਖਿਆਵਾਂ ਜਿਹੜੀਆਂ ਆ, ਉਹ ਦੇਣ ਵਾਸਤੇ ਉਹਨਾਂ ਨੇ ਟਿਊਸ਼ਨ ਸੈਂਟਰ ਖੋਲ੍ਹਿਆ। ਮੈਂ ਸਾਰੇ ਨਗਰ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ ਔਰ ਇਹਨਾਂ ਦੇ ਇਸ ਅ, ਕਦਮ ਨੂੰ ਮੈਂ ਜਿਹੜਾ ਉਹ ਐਪਰੀਸ਼ੀਏਟ ਕਰਦੀ ਹਾਂ, ਵਧਾਈ ਦਿੰਦੀ ਹਾਂ। ਔਰ ਬਹੁਤ ਸਾਰੀਆਂ ਇਹ ਇਹ ਜਿਹੜੀ ਇਹੋ ਜਿਹੀ ਇੱਕ ਐਗਜ਼ਾਮਪਲ ਇਹਨਾਂ ਨੇ ਸੈੱਟ ਕੀਤੀ ਆ ਔਰ ਮੈਂ ਬਾਕੀ ਨਗਰਾਂ ਵਿੱਚ ਵੀ ਚਾਹੂੰਗੀ ਔਰ ਉਹਨਾਂ ਨੂੰ ਵੀ ਇਹਨਾਂ ਦੇ ਬਾਰੇ ਦੱਸੂੰਗੀ ਕਿ ਤੁਸੀਂ ਵੀ ਆਪਣੇ ਬੱਚਿਆਂ ਵਾਸਤੇ ਇਹੋ ਜਿਹੇ ਨਿਵੇਕਲੇ ਕੰਮ ਕਰ ਸਕਦੇ ਹੋ। ਧੰਨਵਾਦ।
ਧੰਨਵਾਦ।
ਜੀ, ਓਕੇ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਠੀਕ ਹੈ ਜੀ। ਜੀ ਮੈਮ।
ਹਾਂਜੀ, ਅ, ਅੱਜ ਨਗਰ ਬਤੂਰਿਆਂ ਦੇ ਵਿੱਚ, ਹਲਕਾ ਨਕੋਦਰ 'ਚ ਇੱਕ ਬਹੁਤ ਨਿਵੇਕਲਾ ਉਪਰਾਲਾ ਨਗਰ ਪੰਚਾਇਤ ਵੱਲੋਂ ਕੀਤਾ ਗਿਆ ਔਰ ਜਿਹੜਾ ਬਾਕੀ ਨਗਰਾਂ ਵਾਸਤੇ ਵੀ ਇੱਕ ਐਗਜ਼ਾਮਪਲ ਆ, ਇੱਕ ਮਿਸਾਲ ਆ ਕਿ ਉਹਨਾਂ ਨੇ ਆਪਣੇ ਬੱਚਿਆਂ ਵਾਸਤੇ ਪਿੰਡ ਦੇ ਵਿੱਚ ਹੀ ਇੱਕ ਟਿਊਸ਼ਨ ਸੈਂਟਰ ਖੋਲ੍ਹਿਆ, ਜਿਹਦੇ ਵਿੱਚ ਬਹੁਤ ਅ, ਤੀਸਰੀ ਕਲਾਸ ਤੋਂ ਲੈ ਕੇ ਔਰ ਜਿੰਨੀ ਵੀ ਹਾਇਰ ਐਜੂਕੇਸ਼ਨ ਤੱਕ ਬੱਚੇ ਆਉਣਾ ਚਾਹਣ, ਉਹਦੇ ਵਿੱਚ ਆ ਸਕਦੇ ਆ। ਔਰ ਬੜੀ ਮਾਮੂਲੀ ਜਿਹੀ ਫੀਸ ਉਹਨਾਂ ਨੇ ਦੋ ਸੌ ਰੁਪਏ ਰੱਖੀ ਆ, ਸਿਰਫ ਆਪਣਾ ਅ, ਜਿਹੜੇ ਉਹਨਾਂ ਦੇ ਰੱਖ ਰਖਾਵ ਵਾਸਤੇ। ਅਦਰਵਾਈਜ਼ ਉਹਨਾਂ ਨੇ ਇਹ ਆਪਣਾ ਨੇਕ ਉਪਰਾਲਾ ਜਿਹੜਾ ਚੈਰਿਟੀ ਦੇ ਵਿੱਚ ਕੀਤਾ ਹੈ ਕਿ ਬੱਚਿਆਂ ਨੂੰ ਅਗਾਂਹ ਵਧੂ ਸੋਚ ਦੇ ਮਾਲਕ ਬਣਾਉਣ ਵਾਸਤੇ, ਉਹਨਾਂ ਨੂੰ ਆਪਣੀ ਪੜ੍ਹਾਈ ਦੇ ਵਿੱਚ ਆ ਰਹੀਆਂ ਦਿੱਕਤਾਂ ਨੂੰ ਠੀਕ ਕਰਨ ਵਾਸਤੇ, ਉਹਨਾਂ ਨੂੰ ਪੜ੍ਹਾਈ ਵਾਸਤੇ ਮੋਟੀਵੇਸ਼ਨ ਕਰਨ ਵਾਸਤੇ ਔਰ ਬਹੁਤ ਸਾਰੀਆਂ ਹੋਰ ਮੋਰਲ ਸਿੱਖਿਆਵਾਂ ਜਿਹੜੀਆਂ ਆ ਉਹ ਦੇਣ ਵਾਸਤੇ ਉਹਨਾਂ ਨੇ ਟਿਊਸ਼ਨ ਸੈਂਟਰ ਖੋਲ੍ਹਿਆ। ਮੈਂ ਸਾਰੇ ਨਗਰ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ ਔਰ ਇਹਨਾਂ ਦੇ ਇਸ ਕਦਮ ਨੂੰ ਮੈਂ ਜਿਹੜਾ ਉਹ ਐਪਰੀਸ਼ੀਏਟ ਕਰਦੀ ਹਾਂ, ਵਧਾਈ ਦਿੰਦੀ ਹਾਂ ਔਰ ਬਹੁਤ ਸਾਰੀਆਂ ਇਹ ਇਹ ਜਿਹੜੀ ਇਹੋ ਜਿਹੀ ਇੱਕ ਐਗਜ਼ਾਮਪਲ ਇਹਨਾਂ ਨੇ ਸੈੱਟ ਕੀਤੀ ਆ ਔਰ ਮੈਂ ਬਾਕੀ ਨਗਰਾਂ ਵਿੱਚ ਵੀ ਚਾਹੂੰਗੀ ਔਰ ਉਹਨਾਂ ਨੂੰ ਵੀ ਇਹਨਾਂ ਦੇ ਬਾਰੇ ਦੱਸੂੰਗੀ ਕਿ ਤੁਸੀਂ ਵੀ ਆਪਣੇ ਬੱਚਿਆਂ ਵਾਸਤੇ ਇਹੋ ਜਿਹੇ ਨਿਵੇਕਲੇ ਕੰਮ ਕਰ ਸਕਦੇ ਹੋ। ਧੰਨਵਾਦ ਜੀ।
ਧੰਨਵਾਦ।
ਓਕੇ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਠੀਕ ਹੈ ਜੀ। ਜੀ ਮੈਮ।
ਹਾਂਜੀ, ਅੱਜ ਨਗਰ ਬਤੂਰਿਆਂ ਦੇ ਵਿੱਚ ਹਲਕਾ ਨਕੋਦਰ 'ਚ ਇੱਕ ਬਹੁਤ ਨਿਵੇਕਲਾ ਉਪਰਾਲਾ ਨਗਰ ਪੰਚਾਇਤ ਵੱਲੋਂ ਕੀਤਾ ਗਿਆ ਔਰ ਜਿਹੜਾ ਬਾਕੀ ਨਗਰਾਂ ਵਾਸਤੇ ਵੀ ਇੱਕ ਐਗਜ਼ਾਮਪਲ ਆ, ਇੱਕ ਮਿਸਾਲ ਆ ਕਿ ਉਹਨਾਂ ਨੇ ਆਪਣੇ ਬੱਚਿਆਂ ਵਾਸਤੇ ਪਿੰਡ ਦੇ ਵਿੱਚ ਹੀ ਇੱਕ ਟਿਊਸ਼ਨ ਸੈਂਟਰ ਖੋਲ੍ਹਿਆ, ਜਿਹਦੇ ਵਿੱਚ ਬਹੁਤ ਤੀਸਰੀ ਕਲਾਸ ਤੋਂ ਲੈ ਕੇ ਔਰ ਜਿੰਨੀ ਵੀ ਹਾਇਰ ਐਜੂਕੇਸ਼ਨ ਤੱਕ ਬੱਚੇ ਆਉਣਾ ਚਾਹਣ ਉਹਦੇ ਵਿੱਚ ਆ ਸਕਦੇ ਆ ਔਰ ਬੜੀ ਮਾਮੂਲੀ ਜਿਹੀ ਫੀਸ ਉਹਨਾਂ ਨੇ ਦੋ ਸੌ ਰੁਪਏ ਰੱਖੀ ਆ ਸਿਰਫ ਆਪਣਾ ਜਿਹੜੇ ਉਹਨਾਂ ਦੇ ਰੱਖ ਰਖਾਵ ਵਾਸਤੇ। ਅਦਰਵਾਈਜ਼ ਉਹਨਾਂ ਨੇ ਇਹ ਆਪਣਾ ਨੇਕ ਉਪਰਾਲਾ ਜਿਹੜਾ ਚੈਰਿਟੀ ਦੇ ਵਿੱਚ ਕੀਤਾ ਹੈ ਕਿ ਬੱਚਿਆਂ ਨੂੰ ਅਗਾਂਹ ਵਧੂ ਸੋਚ ਦੇ ਮਾਲਕ ਬਣਾਉਣ ਵਾਸਤੇ, ਉਹਨਾਂ ਨੂੰ ਆਪਣੀ ਪੜ੍ਹਾਈ ਦੇ ਵਿੱਚ ਆ ਰਹੀਆਂ ਦਿੱਕਤਾਂ ਨੂੰ ਠੀਕ ਕਰਨ ਵਾਸਤੇ, ਉਹਨਾਂ ਨੂੰ ਪੜ੍ਹਾਈ ਵਾਸਤੇ ਮੋਟੀਵੇਸ਼ਨ ਕਰਨ ਵਾਸਤੇ ਔਰ ਬਹੁਤ ਸਾਰੀਆਂ ਹੋਰ ਮੋਰਲ ਸਿੱਖਿਆਵਾਂ ਜਿਹੜੀਆਂ ਆ ਉਹ ਦੇਣ ਵਾਸਤੇ ਉਹਨਾਂ ਨੇ ਟਿਊਸ਼ਨ ਸੈਂਟਰ ਖੋਲ੍ਹਿਆ। ਮੈਂ ਸਾਰੇ ਨਗਰ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ ਔਰ ਇਹਨਾਂ ਦੇ ਇਸ ਕਦਮ ਨੂੰ ਮੈਂ ਜਿਹੜਾ ਉਹ ਐਪਰੀਸ਼ੀਏਟ ਕਰਦੀ ਹਾਂ, ਵਧਾਈ ਦਿੰਦੀ ਹਾਂ ਔਰ ਬਹੁਤ ਸਾਰੀਆਂ ਇਹ ਇਹ ਜਿਹੜੀ ਇਹੋ ਜਿਹੀ ਇੱਕ ਐਗਜ਼ਾਮਪਲ ਇਹਨਾਂ ਨੇ ਸੈੱਟ ਕੀਤੀ ਆ ਔਰ ਮੈਂ ਬਾਕੀ ਨਗਰਾਂ ਵਿੱਚ ਵੀ ਚਾਹੂੰਗੀ ਔਰ ਉਹਨਾਂ ਨੂੰ ਵੀ ਇਹਨਾਂ ਦੇ ਬਾਰੇ ਦੱਸੂੰਗੀ ਕਿ ਤੁਸੀਂ ਵੀ ਆਪਣੇ ਬੱਚਿਆਂ ਵਾਸਤੇ ਇਹੋ ਜਿਹੇ ਨਿਵੇਕਲੇ ਕੰਮ ਕਰ ਸਕਦੇ ਹੋ। ਧੰਨਵਾਦ ਜੀ।
ਧੰਨਵਾਦ।
ਓਕੇ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਠੀਕ ਹੈ ਜੀ। ਜੀ ਮੈਮ।
ਹਾਂਜੀ, ਅੱਜ ਨਗਰ ਬਤੂਰਿਆਂ ਦੇ ਵਿੱਚ ਹਲਕਾ ਨਕੋਦਰ 'ਚ ਇੱਕ ਬਹੁਤ ਨਿਵੇਕਲਾ ਉਪਰਾਲਾ ਨਗਰ ਪੰਚਾਇਤ ਵੱਲੋਂ ਕੀਤਾ ਗਿਆ ਔਰ ਜਿਹੜਾ ਬਾਕੀ ਨਗਰਾਂ ਵਾਸਤੇ ਵੀ ਇੱਕ ਐਗਜ਼ਾਮਪਲ ਆ, ਇੱਕ ਮਿਸਾਲ ਆ ਕਿ ਉਹਨਾਂ ਨੇ ਆਪਣੇ ਬੱਚਿਆਂ ਵਾਸਤੇ ਪਿੰਡ ਦੇ ਵਿੱਚ ਹੀ ਇੱਕ ਟਿਊਸ਼ਨ ਸੈਂਟਰ ਖੋਲ੍ਹਿਆ, ਜਿਹਦੇ ਵਿੱਚ ਬਹੁਤ ਤੀਸਰੀ ਕਲਾਸ ਤੋਂ ਲੈ ਕੇ ਔਰ ਜਿੰਨੀ ਵੀ ਹਾਇਰ ਐਜੂਕੇਸ਼ਨ ਤੱਕ ਬੱਚੇ ਆਉਣਾ ਚਾਹਣ ਉਹਦੇ ਵਿੱਚ ਆ ਸਕਦੇ ਆ ਔਰ ਬੜੀ ਮਾਮੂਲੀ ਜਿਹੀ ਫੀਸ ਉਹਨਾਂ ਨੇ ਦੋ ਸੌ ਰੁਪਏ ਰੱਖੀ ਆ।
ਚਲੇ।
ਜੋ ਬੋਲੇ ਸੋ ਨਿਰਭੈ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਕੀ।
ਜੈ।
हाँ जी, अभी बस वहीं रहेंगे एक महीना। ਹੁਣ ਇੱਕ ਮਹੀਨਾ ਤੁਹਾਡੇ ਕੋਲ ਹੀ ਹੈ ਜੀ ਕੰਪੇਨ 'ਚ। ਮੈਂ ਮੈਨੂੰ ਗਿਆ
ਆਹ ਕਰ ਦਿਓ, ਵੱਡੇ ਕਰ ਦਿਓ ਤੁਸੀਂ ਨਾ।
कहाँ पे?
ਆਹ ਕਰ ਦਿਓ।
जी जी, प्रीतमपुरा।
ਮਾੜਾ ਸਾਈਡ ਤੇ ਪਲੀਜ਼।
ਮੈਂ ਪਿੱਛੇ ਨੂੰ ਆ ਜਾਓ ਮਿੱਠੇ ਭਾਜੀ।
ਨਹੀਂ, ਕਰ ਲਓ ਤੁਸੀਂ ਵੀ।
ਉਹ ਬੰਦਾ ਆ ਗਿਆ ਵਾ। ਠੀਕ ਹੈ ਜੀ। ਉਹ ਭਰਾਵਾ, ਕਿਹੜੀ ਟਾਈਮ ਐਂਟਰੀ ਮਾਰਦੀ ਹੈ ਸਾਲਾ ਆਪਾਂ ਨੂੰ? ਇਹ ਇਹ ਲਾਈਵ ਦੇਖ ਕੇ ਆਇਆ ਭਾਜੀ।
ਨਾ ਨਾ,
ਚੱਕਰ ਇਹੀ ਆ, ਹੋਰ ਕੋਈ
ਉਧਰ ਦੇ ਬੰਦਾ ਆ ਆਪਣਾ ਪਿੱਛੇ।
ਆਏ ਮਜ਼ਾਕ ਕਰਦੇ ਭਰਾ ਤੇਰਾ। ਭਾਈ, ਲਾਈਟ ਲੱਗੇ ਲੈ ਲੈ ਲੈ। ਸ਼ਾਬਾਸ਼। ਕੀ ਹਾਲ ਭਾਜੀ? ਵਧੀਆ ਆ ਭਾਈ, ਉੱਤੇ ਲਾ ਲਾਈਟ ਦੇ।
ਸਰਿਤਾ ਹੈ ਜਾਂ
ਇੱਧਰ ਤਾਂ ਦੇਖੋ।
ਤੁਸੀਂ ਇਹ ਆ ਸਾਰਾ ਬਾਬਾ ਜੀ ਕੋਲੋਂ ਕਰਾਓ ਤੇ ਜਿਹੜਾ
ਆਪੇ ਆਣ ਕੇ ਕਰ ਲੈਂਦੇ। ਚਲੋ ਮੈਡਮ ਜੀ, ਆਓ।
ਆਓ।